ਦੋਸਤੋ, ਰਾਮਪੁਰੇ ਸ਼ਹਿਰ ਦੇ ਵਿੱਚ ਖੜਿਆ, ਇੱਥੇ ਇੱਕ ਅਜਿਹਾ ਡਾਕਟਰ ਆ ਜਿਹੜਾ ਕਹਿੰਦਾ ਵੀ ਤੁਹਾਡਾ ਜੇ ਢੂਹੀ ਦਾ ਦਰਦ ਮੌਕੇ ਤੇ ਹੀ ਪੰਜਾਹ ਪਰਸੈਂਟ ਨਾ ਫਰਕ ਪਿਆ, ਤੁਹਾਡੇ ਸਾਰੇ ਪੈਸੇ ਵਾਪਸ ਕਰ ਦੇਣਗੇ। ਅਜਿਹੇ ਡਾਕਟਰ ਬਹੁਤ ਘੱਟ ਮਿਲਦੇ ਆ। ਜੇ ਕੋਈ ਵੀ ਦਰਦ ਹੈਗਾ, ਡਾਕਟਰ ਸਾਹਿਬ ਕਹਿੰਦੇ ਜੇ ਤੁਹਾਡਾ ਨਾ ਠੀਕ ਹੋਇਆ, ਸਾਰੇ ਪੈਸੇ ਵਾਪਸ ਕਰ ਦੇਣੇ। ਇਹ ਗੱਲ ਸੱਚ ਹੈਗੀ?
ਹਾਂ, ਇੱਥੇ ਜੇ ਪੰਜਾਹ ਪਰਸੈਂਟ ਨਾ ਫਰਕ ਪਿਆ ਤਾਂ ਕੋਈ ਪੈਸਾ ਨਹੀਂ ਲਿਆ ਜਾਊਗਾ।
ਆਪਰੇਸ਼ਨ ਆਪਰੂਸ਼ਨ ਤਾਂ ਨਹੀਂ ਕਰਦੇ ਜੀ?
ਆਪਰੇਸ਼ਨ ਆਪਰੂਸ਼ਨ ਕੁਛ ਨਹੀਂ ਜੀ, ਆਪਾਂ ਤਾਂ ਥੈਰੇਪੀ ਕਰਕੇ ਸੈੱਟ ਕਰ ਦਿੰਦੇ ਜੀ।
ਦਿਖਾਓਗੇ ਮਰੀਜ਼?
ਆ ਜਾਓ ਜੀ।
ਇੱਧਰ ਤੁਸੀਂ ਦੋਸਤੋ ਦੇਖ ਸਕਦੇ ਹੋ ਕਿਵੇਂ ਮਰੀਜ਼ ਵੀ ਮਤਲਬ ਆਹ ਥੈਰੇਪੀ ਨਾਲ ਡਾਕਟਰ ਸਾਹਿਬ ਠੀਕ ਕਰਦੇ ਨੇ। ਤੇ ਉਹਨੂੰ ਕੀ ਪ੍ਰੋਬਲਮ ਸੀ ਜੀ?
ਮੇਰੇ ਕਮਰ 'ਚ ਦਰਦ ਸੀ ਵੀਰੇ।
ਤੇ ਹੁਣ ਕਿਵੇਂ, ਠੀਕ ਹੈ ਜੀ?
ਹਾਂਜੀ, ਹੁਣ ਠੀਕ ਹੈ ਜੀ। ਮੈਂ ਦੂਜੀ ਵਾਰ ਆਈ ਹਾਂ।
ਕਿੰਨੇ ਪਰਸੈਂਟ ਫਰਕ ਲੱਗਦਾ ਜੀ?
ਪਹਿਲਾਂ ਅੱਸੀ ਸੱਤਰ ਅੱਸੀ ਪਰਸੈਂਟ ਫਰਕ ਪੈ ਗਿਆ ਜੀ ਪਹਿਲੀ ਵਾਰ 'ਚ ਹੀ।
ਪਹਿਲੀ ਵਾਰ 'ਚ ਹੀ ਸੱਤਰ ਅੱਸੀ ਪਰਸੈਂਟ ਫਰਕ ਪੈ ਗਿਆ?
ਪਹਿਲੀ ਵਾਰ 'ਚ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਕਿਸੇ ਨੂੰ ਚੈੱਕ ਕਰਾਇਆ ਸੀ?
ਪਹਿਲੇ ਬਹੁਤ ਦੋ ਤਿੰਨ ਚਾਰ ਡਾਕਟਰ ਕੋਲ ਜਾ ਕੇ ਆਈ ਸੀ ਜੀ ਪਹਿਲਾਂ ਨਹੀਂ, ਫਿਰ ਇੱਥੋਂ ਸਾਨੂੰ ਪਤਾ ਲੱਗਿਆ, ਅਸੀਂ ਇਹ ਡਾਕਟਰ ਕੋਲ ਆਏ, ਇਹ ਡਾਕਟਰ ਨੇ ਬਹੁਤ ਵਧੀਆ ਮਤਲਬ ਕਿ
ਅੱਛਾ ਕੋਈ ਖਰਚਾ ਜਨ- ਅ, ਨਜਾਇਜ਼ ਤਾਂ ਨਹੀਂ ਕਰਾਇਆ ਜੀ?
ਨਹੀਂ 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 ਜੀ, ਕੋਈ ਕੋਈ ਨਜਾਇਜ਼ ਖਰਚਾ ਨਹੀਂ ਕਰਾਇਆ।